ਵੀਡੀਓ ਦੇਖਣ ਵਾਲੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਮਾਸਟਰ ਸਤਿੰਦਰਪਾਲ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਅ, ਕੰਪਿਊਟਰ ਸਿੱਖਿਆ ਨਾਲ ਸੰਬੰਧਿਤ ਕੋਰਸਾਂ ਬਾਰੇ ਅ, ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਆਪਾਂ ਜਾਣਦੇ ਹੀ ਹਾਂ ਕਿ ਮਨੁੱਖੀ ਜੀਵਨ ਵਿੱਚ ਕੰਪਿਊਟਰ ਦਾ ਅਹਿਮ ਯੋਗਦਾਨ ਹੈ। ਜੀਵਨ ਦਾ ਕੋਈ ਵੀ ਖੇਤਰ ਅਜਿਹਾ ਨਹੀਂ ਜਿਸ ਵਿੱਚ ਕੰਪਿਊਟਰ ਦੀ ਵਰਤੋਂ ਨਾ ਹੁੰਦੀ ਹੋਵੇ। ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਕੰਮ ਜਲਦੀ ਕਰਨ ਲਈ ਕੰਪਿਊਟਰ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਦਸਵੀਂ ਪਾਸ ਕਰਨ ਤੋਂ ਬਾਅਦ ਵਿਦਿਆਰਥੀ ਕੰਪਿਊਟਰ ਸਿੱਖਿਆ ਨਾਲ ਸੰਬੰਧਿਤ ਛੋਟੇ-ਛੋਟੇ ਕੋਰਸ ਕਰਕੇ ਆਪਣੇ ਭਵਿੱਖ ਵਿੱਚ ਕਿਸੇ ਨਾ ਕਿਸੇ ਰੁਜ਼ਗਾਰ ਦੇ ਵਿੱਚ ਵਧੀਆ ਸਥਾਪਿਤ ਹੋ ਸਕਦੇ ਹਨ। ਇਹ ਕੋਰਸ ਜੋ ਆਪਣੇ ਸ਼ਹਿਰਾਂ ਵਿੱਚ ਜਾਂ ਚੰਗੇ ਕਸਬਿਆਂ ਵਿੱਚ ਪ੍ਰਾਈਵੇਟ ਤੌਰ ਤੇ ਕੰਪਿਊਟਰ ਸੈਂਟਰ ਚਲਾਏ ਜਾਂਦੇ ਹਨ, ਉਹਨਾਂ ਵਿੱਚ ਵੀ ਕਰਵਾਏ ਜਾਂਦੇ ਹਨ। ਕੁਝ ਸੰਸਥਾਵਾਂ ਹਨ, ਉਹ ਵੀ ਇਹ ਕੋਰਸ ਕਰਵਾਉਂਦੀਆਂ ਹਨ, ਜਿਨ੍ਹਾਂ ਇਹਨਾਂ ਕੋਰਸਾਂ ਵਿੱਚ Diploma in web designing, diploma certificate course in graphic design, animation ਤੇ multimedia, digital marketing, cyber security, artificial intelligence ਅਤੇ machine learning, cloud computing, data science ਜਾਂ certificate course in robotic, video game ਅਤੇ ਡਿਜ਼ਾਈਨਰ ਕੋਰਸ ਵਰਗੇ ਕੋਰਸ ਬੱਚੇ ਆਪਣੀ ਰੁਚੀ ਅਨੁਸਾਰ ਕਰ ਸਕਦੇ ਹਨ। ਜੇਕਰ ਕਿਸੇ ਬੱਚੇ ਨੇ ਪ੍ਰਾਈਵੇਟ ਸੈਂਟਰਾਂ ਵਿੱਚੋਂ ਜਾਂ ਪ੍ਰਾਈਵੇਟ ਸੰਸਥਾਵਾਂ ਵਿੱਚੋਂ ਕੰਪਿਊਟਰ ਨਾਲ ਸੰਬੰਧਿਤ ਕੋਰਸ ਨਹੀਂ ਕਰਨੇ, ਤਾਂ ਸਾਡੀ ਪੰਜਾਬ ਸਰਕਾਰ ਨੇ ਏ ਡੀ ਸੀ ਡਿਵੈਲਪਮੈਂਟ ਵੱਲੋਂ ਅ, ਬਲਾਕ ਵਿਕਾਸ ਤੇ ਪੰਚਾਇਤ ਅਫਸਰਾਂ ਦੇ ਦਫ਼ਤਰ ਵਿੱਚ ਇੱਕ ਕੰਪਿਊਟਰ ਟ੍ਰੇਨਿੰਗ ਸੈਂਟਰ ਖੋਲ੍ਹੇ ਹੋਏ ਹਨ। ਤਹਿਸੀਲ ਹੈੱਡਕੁਆਟਰ ਵਿੱਚ ਵੀ ਇਹ ਸੈਂਟਰ ਹਨ। ਇਹ ਸੈਂਟਰ ਨੂੰ ਆਪਾਂ ਸ਼ਾਰਟਕਟ ਵਿੱਚ ਡੀ ਆਰ ਡੀ ਏ, ਭਾਵ ਕਿ ਡਿਸਟ੍ਰਿਕਟ ਰੂਰਲ ਡਿਵੈਲਪਮੈਂਟ ਏਜੰਸੀ ਵੱਲੋਂ ਚਲਾਇਆ ਜਾਣ ਵਾਲੇ ਸੈਂਟਰ ਕਹਿੰਦੇ ਹਨ। ਇਸ ਦਾ ਇੰਚਾਰਜ ਏ ਡੀ ਸੀ ਡਿਵੈਲਪਮੈਂਟ ਹੁੰਦਾ ਹੈ। ਜੋ ਕੰਪਿਊਟਰ ਸੈਂਟਰ ਅ, ਕੰਮ ਕਰ ਰਹੇ ਹਨ, ਉਹਨਾਂ ਵਿੱਚ ਅ, ਜੋ ਮੇਨ ਕੋਰਸ ਕਰਵਾਏ ਜਾਂਦੇ ਹਨ, ਉਹ ਹੈ ਪਹਿਲੇ ਨੰਬਰ ਤੇ ਕੰਪਿਊਟਰ ਦੀ ਬਣਾ ਬੁਨਿਆਦ, ਫੰਡਾਮੈਂਟਲ ਆਫ ਕੰਪਿਊਟਰ। ਇਸ ਵਿੱਚ Windows, M S Word, M S PowerPoint, internet, H T M L, C S S, JavaScript, P D ਜਾਂ ਅੰਗਰੇਜ਼ੀ ਟਾਈਪਿੰਗ, ਅਤੇ ਪੰਜਾਬੀ ਟਾਈਪਿੰਗ ਦੇ ਕੋਰਸ ਕਰਵਾਏ ਜਾਂਦੇ ਹਨ। ਇਹਨਾਂ ਤੋਂ ਬਿਨਾਂ ਡਿਪਲੋਮਾ ਇਨ ਕੰਪਿਊਟਰ ਅਕਾਊਂਟਿੰਗ ਵਿੱਚ accounting, manual accounting, Tally, E R P nine ਸਮੇਤ G S T ਵਰਗੇ ਕੋਰਸ ਕਰਵਾਏ ਜਾਂਦੇ ਹਨ। ਇਹਨਾਂ ਕੋਰਸਾਂ ਦੀ ਜੋ ਸਮਾਂ ਹੈ, ਉਹ ਛੇ ਮਹੀਨੇ ਤੋਂ ਲੈ ਕੇ ਦੋ ਸਾਲ ਤੱਕ ਦੇ ਸਮੇਂ ਵਿੱਚ ਬੱਚੇ ਅਲੱਗ-ਅਲੱਗ ਕੋਰਸ ਕਰ ਸਕਦੇ ਹਨ। ਜੇਕਰ ਕੋਈ ਬੱਚਾ ਤਿੰਨ ਚਾਰ ਕਿਸਮ ਦੇ ਕੋਰਸ ਛੇ ਛੇ ਮਹੀਨੇ ਦੀ ਡਿਊਰੇਸ਼ਨ ਵਾਲੇ ਕਰਦਾ ਹੈ, ਤਾਂ ਉਹ ਦੋ ਕੁ ਸਾਲ ਦੇ ਵਿੱਚ ਆਪਣੇ ਲੋੜੀਂਦੇ ਕੋਰਸ ਕਰਕੇ ਕਿਸੇ ਨਾ ਕਿਸੇ ਰੁਜ਼ਗਾਰ ਵਿੱਚ ਸਥਾਪਿਤ ਹੋ ਸਕਦੇ ਹਨ। ਇਹਨਾਂ ਸੈਂਟਰਾਂ ਵਿੱਚ ਜੋ ਫੀਸ ਹੈ, ਉਹ ਬੜੀ ਘੱਟ ਹੈ। ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਲਈ ਲਗਭਗ ਚਾਰ ਸੌ ਰੁਪਈਆ ਪ੍ਰਤੀ ਮਹੀਨਾ ਜਾਂ ਆਮ ਜਾਤੀ ਦੇ ਬੱਚਿਆਂ ਲਈ ਨੌ ਸੌ ਰੁਪਈਆ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਫੀਸ ਲਈ ਜਾਂਦੀ ਹੈ, ਜੋ ਕਿ ਪ੍ਰਾਈਵੇਟ ਕੰਪਿਊਟਰ ਸੈਟਾਂ ਦੀ ਸੈਂਟਰਾਂ ਦੀ ਬਨਿਸਬਤ ਬਹੁਤ ਹੀ ਘੱਟ ਹੈ। ਤੇ ਅਤੇ ਜੋ ਸਰਟੀਫਿਕੇਟ ਬੱਚੇ ਨੂੰ ਕੋਰਸ ਕਰਨ ਉਪਰੰਤ ਮਿਲਦਾ ਹੈ, ਉਹ ਏ ਡੀ ਸੀ ਡਿਵੈਲਪਮੈਂਟ ਵੱਲੋਂ ਮਿਲਦਾ ਹੈ। ਸੋ ਇਸ ਤਰੀਕੇ ਨਾਲ ਕੰਪਿਊਟਰ ਦੀ ਸਿੱਖਿਆ ਵਿੱਚ ਰੁਚੀ ਰੱਖਣ ਵਾਲੇ ਵਿਦਿਆਰਥੀ ਬਿਨਾਂ ਸਮਾਂ ਗਵਾਏ ਦਸਵੀਂ ਪਾਸ ਕਰਨ ਤੋਂ ਬਾਅਦ ਦੋ ਕੁ ਸਾਲ ਦੇ ਵਿੱਚ ਤਿੰਨ ਚਾਰ ਕਿਸਮ ਦੇ ਛੇ ਛੇ ਮਹੀਨੇ ਦੇ ਕੋਰਸ ਕਰਕੇ ਵਧੀਆ ਰੁਜ਼ਗਾਰ ਵਿੱਚ ਸਥਾਪਿਤ ਹੋ ਸਕਦੇ ਹਨ ਜਾਂ ਕਿਸੇ ਪ੍ਰਾਈਵੇਟ ਫੈਕਟਰੀ ਜਾਂ ਹੋਰ ਸੰਸਥਾ ਵਿੱਚ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਨ ਅਤੇ ਆਪਣਾ ਭਵਿੱਖ ਸਵਾਰ ਸਕਦੇ ਹਨ। ਧੰਨਵਾਦ।